ਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਹ ਰਾਂ ਤੁਸੀਂ ਦੇਖਦੇ ਹੋ, ਇਹ ਆਪਣੀ ਬਾਸਮਤੀ ਆ ਪੀਬੀ ਸੋਲਾਂ ਬਾਨਵੇਂ। ਇਹ ਲੱਦੀ ਸੀ ਤਿੰਨ ਚਾਰ ਜੁਲਾਈ ਦੇ ਲੱਦੀ ਹੋਈ ਆ ਤੇ ਅੱਜ ਹੋਈ ਗਿਆਰਾਂ ਅਗਸਤ ਹੋਈ ਆ। ਅਠੱਤੀਆਂ ਉਨਤਾਲੀਆਂ ਦਿਨਾਂ ਦੀ ਹੋਈ ਆ ਜੀ ਇਹ ਪੀਬੀ ਸੋਲਾਂ ਬਾਨਵੇਂ, ਤੁਸੀਂ ਦੇਖ ਲਓ। ਬਾਕੀ ਆਪਾਂ ਚਿਪ ਮੇਰੇ ਹਿਸਾਬ ਨਾਲ ਆਪਾਂ ਤਿੰਨ ਕਿੱਤਾਂ ਦੀ ਖਾਦ ਪਾਈ ਆ। ਇਦਾਂ ਮੰਨ ਲਓ, ਪਹਿਲੋਂ ਆਪਾਂ ਪਾਈ ਸੀ ਸੱਤ ਕਿਲੋ ਦੋ ਕਿੱਤਾਂ 'ਚ, ਫੇਰ ਆਪਾਂ ਪੰਤਾਲੀ, ਇੱਕ ਸੌ ਪੰਜ ਕਿਲੋ ਖਾਦ ਪਈ ਇਹਨੂੰ ਸਾਰੀ ਤਿੰਨ ਕਿੱਤਾਂ 'ਚ, ਇੱਕ ਸੌ ਪੰਜ ਕਿਲੋ। ਤੇ ਜਿਹੜੀ ਇੱਧਰ ਆ, ਇਹ ਲੱਦੀ ਆ ਸੱਤ ਅੱਠ ਜੁਲਾਈ ਦੀ, ਇਹ ਅੱਜ ਹੋਈ ਆ ਪੈਂਤੀਆਂ ਦਿਨਾਂ ਦੀ ਹੋਈ ਆ। ਤੇ ਉਹ ਤਿੰਨ ਤੇ ਤੋਂ ਤਿੰਨ ਚਾਰ ਦਿਨ ਪਹਿਲਾਂ ਲੱਦੀ ਬਾਸਮਤੀ। ਤੇ ਆ ਜਿਹੜੀ ਇਹ ਤੋਂ ਮੈਂ ਵੀ ਲਾਈ ਆ ਨਾ, ਤੁਹਾਨੂੰ ਪਤਾ ਉਦੋਂ ਲਾਉਂਦੇ ਲਾਉਂਦੇ ਇੱਧਰ ਨੂੰ ਆਏ ਆ। ਤੇ ਬਾਕੀ ਤੁਸੀਂ ਆਹੀ ਬਾਸਮਤੀ ਵੇਖ ਲਓ। ਬਾਕੀ ਆਪਾਂ ਨੂੰ ਪਾਣੀ ਨੀ ਨਾ ਲਾਉਂਦੇ, ਘੱਟ ਹੀ ਲਾਉਂਦੇ ਆ, ਕੱਦ ਜ਼ਿਆਦਾ ਕਰ ਦਿੰਦੀ ਜੇ ਪਾਣੀ ਜਾਈਏ ਵਧੀਆ, ਫਿਰ ਕੱਦ ਕਰ ਦਿੰਦੀ ਆ ਜ਼ਿਆਦਾ। ਪਹਿਲਾਂ ਹੀ ਆਪਾਂ ਲਾਉਂਦੇ ਰਹੇ ਹਾਂ ਬਾਸਮਤੀ, ਇੱਕ ਲਾਈ ਤਿੰਨ ਕਨਾਲ ਲਾਈ ਆਪਾਂ ਪਿਛਲੇ ਸਾਲ, ਪਹਿਲੀ ਵਾਰ ਲਾਈ ਹੈ ਤੇ ਦੂਜੀ ਵਾਰ ਲਾਈ ਹੈ, ਤੇ ਆਪਾਂ ਢਾਈ ਕਿੱਲੇ ਲਾਈ ਆ। ਤੇ ਪਰ ਆਪਾਂ ਤਬਜ਼ਾ ਕੀਤਾ ਸੀ, ਦਮ ਕੀਤਾ ਸੀ, ਲਾ ਇਹ ਵੇਖਿਆ ਸੀ, ਤਿੰਨ ਕਨਾਲ ਲਾਈ ਸੀ ਦਮ, ਤੇ ਚੌਵੀ ਪੰਜੀ ਹਜ਼ਾਰ ਦੀ ਨਿਕਲ ਆਈ ਫੇਰ ਜੀ ਤਿੰਨ ਕਨਾਲ ਤੋਂ। ਤੇ ਬਾਕੀ ਥੋੜ੍ਹੀ ਸੁੱਕ ਜਿਹੀ ਸੀ, ਕੰਬਾਈਨ ਨਾਲ ਵਢਾਈ ਤਾਂ ਘਰੇ ਦਿੱਤੀ ਰੱਖ ਲਈ। ਤੇ ਆ ਬਾਕੀ ਤੁਸੀਂ ਆਹੀ ਵੇਖ ਲਓ। ਤੁਹਾਡੇ ਹਿਸਾਬ ਨਾਲ ਤੁਹਾਡੀ ਇਹ ਕਿੱਦਾਂ ਦੀ ਹੋਊਗੀ, ਵਧੀਆ ਰਹੂਗਾ। ਗਰੋ ਬਹੁਤ ਵਧੀਆ ਬਣੀ ਆ, ਵੇਖ ਲਓ। ਇਹ 'ਚ ਤਾਂ ਗਰੋ ਬਣੀ ਆ, ਪੈਲੀ ਪੱਠਿਆਂ ਵਾਲੀ ਆ ਨਾ, ਇਹ 'ਚ ਆਪਾਂ ਪੱਠੇ ਬੀਜੇ ਸੀ ਆਪਾਂ, ਇਹ 'ਚ ਆਪਾਂ ਚਰ ਬੀਜਿਆ ਸੀ ਨਾ। ਜਦੋਂ ਆਪਾਂ ਕਣਕ ਵਾਸਤੇ ਆਪਾਂ ਚਰ ਬੀਜਦਾ ਨਾ, ਉਹ ਪੈਲੀ ਕੋਲੋਂ ਵਧੀਆ ਬਣ ਜਾਂਦੇ, ਖਾਦ ਜਿਹੀ ਬਣ ਜਾਂਦੀ ਆ, ਜੜ੍ਹਾਂ ਹੁੰਦੀਆਂ ਨਾ ਚਰ ਦੀਆਂ, ਉਹਨਾਂ ਦੀ ਖਾਦ ਬਣ ਜਾਂਦੀ ਆ। ਤੇ ਬਾਕੀ ਤੁਸੀਂ ਆਪੇ ਹੀ ਵੇਖ ਲਿਓ, ਦੇਖੋ ਜੀ, ਹਨਾ। ਅਰੇ ਆਪਣਾ ਯਾਰ ਆ ਘਾਹ ਆ ਜੀ, ਮਿਰਚ ਘਾਹ ਆਂਦੇ ਨੂੰ ਆ ਵੇਖ ਲੈ, ਇਹਨੂੰ ਪੁੱਤ ਦਾ ਬਾਹਰ ਕੱਢਣਾ ਪੈਂਦਾ ਹੈ। ਆਹ ਵੇਖ ਲੈ ਕਿੰਨੀ ਪੋਲੀ ਜਿਹੀ ਪਈ, ਗਾਰੇ ਵਾਲੀ ਪੈਲੀ ਲੈ ਲਈ।
ਉਹ ਆਪਾਂ ਨੂੰ ਹੀ ਪਤਾ ਨਾ ਕੱਦ ਕਰ ਜਾਂਦੀ, ਜ਼ਿਆਦਾ ਕਰ ਦਿੰਦੀ ਇੱਦਾਂ, ਤਿੰਨ ਚਾਰ ਫੁੱਟ ਦੀ ਹੋ ਜਾਂਦੀ ਹੈ। ਤੇ ਜੇ ਆਪਾਂ ਖਾਦ ਘੱਟ ਪਾਵਾਂਗੇ ਨਾ ਤੇ ਇਹ ਕੱਦ ਘੱਟ ਹੀ ਰਹੂਗਾ। ਆਹ ਵੇਖ ਲਓ, ਇਹਨੂੰ ਪਾਣੀ ਲੱਦਾ ਵਾਹੀ ਤੇ ਆਹ ਲੱਦੀ ਸੀ ਤੇਰਾਂ ਚੌਦਾਂ ਜੁਲਾਈ ਦੀ। ਬਾਕੀ ਇਹ ਵੇਖ ਲਓ, ਅਰੇ ਇਹਨੂੰ ਕੱਲ੍ਹ ਨੂੰ ਮਹੀਨੇ ਦੀ ਹੋ ਜਾਣਾ। ਦੇਖ ਲੈ। ਇਹਦੇ ਪੈ ਪਤੀ ਹੈ।